ਸ਼ੈਤਾਨ ਨਹੀਂ ਆਇਆ, ਇਮਾਨ ਆ ਗਿਆ ਸੀ। ਮੈਂ ਕਿਹਾ ਇਮਾਨ ਆ ਗਿਆ। ਸ਼ੈਤਾਨ ਤਾਂ ਉਧਰ ਆਇਆ ਸੀਗਾ ਜਦੋਂ ਧੀਆਂ ਭੈਣਾਂ ਦੀ ਨੂੰ ਗਾਲਾਂ ਕੱਢ ਰਹੇ ਸੀ ਔਰ ਮਾਵਾਂ ਨੂੰ ਗਾਲਾਂ ਕੱਢ ਰਹੇ ਸੀ। ਉਸ ਬੰਦੇ ਨੂੰ ਕਿਹਾ ਤੇਰਾ ਘਰ ਤੋੜ ਦਾਂਗੇ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ, ਨੀਲੇ ਛੱਤ ਵਾਲੇ ਤੋਂ ਡਰੋ। ਹੋਰ ਕੋਈ ਮੈਂ ਕੋਈ ਦੁੱਲਾ ਭੱਟੀ ਨਹੀਂ ਬਣ ਜਾਣਾ 2 ਤਰੀਕ ਤੋਂ ਬਾਅਦ। ਨਾ ਮੈਂ ਰਿਵੈਂਜਫੁੱਲ ਆਦਮੀ ਹਾਂ, ਕੋਈ ਬਦਲਾਖੋਰੀ ਬੰਦੇ ਥੋੜ੍ਹੀ ਆਪਾਂ। ਅਤੇ ਮੇਰੇ ਕੋਲ ਕਹਿ ਹੋ ਗਿਆ ਨਾ ਆਉਂਦੇ ਹੀ ਕਿ ਮੈਂ ਗਰੀਬ ਦਾ ਪੁੱਤਰ ਹਾਂ, ਅਤੇ ਗਰੀਬ ਨੂੰ ਤਾਂ ਸਾਰੇ ਦਬਾਉਂਦੇ ਹੁੰਦੇ ਆ, ਪਰ ਮੈਂ ਖੁਦ ਨਹੀਂ ਹੁਣ ਗਰੀਬ, ਇਹਨੂੰ ਵੀ ਮੈਂ ਕਲੀਅਰ ਕਰਦਾ, ਗਰੀਬ ਦਾ ਪੁੱਤ ਜ਼ਰੂਰ ਹੈ। ਮੈਂ ਸਭ ਤੋਂ ਉੱਠ ਕੇ ਹੋਸ਼ ਸੰਭਾਲ ਕੇ ਗਰੀਬੀ ਦੀ ਲਾਹਨਤ ਨੂੰ ਵਗਾ ਕੇ ਮਾਰਿਆ। ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ 2 ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ, ਕਾਨੂੰਨ ਦਾ ਸਹਾਰਾ ਲਵਾਂਗੇ।
Hansraj ਜੀ, ਅੱਜ ਕੁਕਰੀ ਕਲਾਂ ਪਹੁੰਚੇ ਹੋ ਤੇ ਲੋਕਾਂ ਨੂੰ ਸੰਬੋਧਨ ਕੀਤਾ। ਸੰਬੋਧਨ ਦੇ ਦੌਰਾਨ ਇੱਕ ਗੱਲ ਵੀ ਕਹੀ ਹੈ, ਅਸੀਸਾਂ ਵੀ ਦਿੱਤੀਆਂ ਕਿਸਾਨਾਂ ਨੂੰ, ਔਰ ਇਹ ਵੀ ਗੱਲ ਕਹੀ ਹੈ ਕਿ 2 ਦਿਨ ਪਹਿਲਾਂ ਕਿਤੇ ਸ਼ੈਤਾਨ ਆ ਗਿਆ ਸੀ, ਗੁੱਸਾ ਨਾ ਕਰਿਓ।
ਹਾਂ, ਮਤਲਬ ਕਈ ਵਾਰੀ ਸ਼ੈਤਾਨ ਨਹੀਂ ਆਇਆ, ਇਮਾਨ ਆ ਗਿਆ ਸੀ। ਮੈਂ ਕਿਹਾ ਇਮਾਨ ਆ ਗਿਆ। ਸ਼ੈਤਾਨ ਤਾਂ ਉਧਰ ਆਇਆ ਸੀਗਾ ਜਦੋਂ ਧੀਆਂ ਭੈਣਾਂ ਦੀ ਨੂੰ ਗਾਲਾਂ ਕੱਢ ਰਹੇ ਸੀ ਔਰ ਮਾਵਾਂ ਨੂੰ ਗਾਲਾਂ ਕੱਢ ਰਹੇ ਸੀ। ਉਸ ਬੰਦੇ ਨੂੰ ਕਿਹਾ ਤੇਰਾ ਘਰ ਤੋੜ ਦਾਂਗੇ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ, ਨੀਲੇ ਛੱਤ ਵਾਲੇ ਤੋਂ ਡਰੋ। ਹੋਰ ਕੋਈ ਮੈਂ ਕੋਈ ਦੁੱਲਾ ਭੱਟੀ ਨਹੀਂ ਬਣ ਜਾਣਾ 2 ਤਰੀਕ ਤੋਂ ਬਾਅਦ। ਨਾ ਮੈਂ ਰਿਵੈਂਜਫੁੱਲ ਆਦਮੀ ਹਾਂ, ਕੋਈ ਬਦਲਾਖੋਰੀ ਬੰਦੇ ਥੋੜ੍ਹੀ ਆਪਾਂ। ਆਰਾਮ ਨਾਲ ਰਹਿਣਾ, ਬਾਅਦ 'ਚ ਵੀ, ਪਹਿਲਾਂ ਵੀ ਨੌਕਰ ਹਾਂ, ਬਾਅਦ 'ਚ ਵੀ ਨੌਕਰ ਹਾਂ ਸਭ ਦੇ।
ਅੱਜ ਅਸੀਸਾਂ ਵੀ ਦਿੱਤੀਆਂ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ।
ਹਾਂ, ਰੱਬ ਅੱਗੇ ਅਸੀਸਾਂ ਦਿੱਤੀਆਂ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਵੇ, ਜੋ ਮਾਲਕ ਤੋਂ ਜੋ ਰੱਬ ਚਾਹਵੇ ਉਹ ਕਰੇ, ਪਰ ਜਿਹੜੇ ਸਰਕਾਰਾਂ ਤੋਂ ਮੰਗਦੇ, ਮੈਂ ਵੱਡੀ ਸਰਕਾਰ ਨੂੰ ਵੀ ਕਿਹਾ ਇਹਨਾਂ ਨੂੰ ਦਿਓ ਤਾਂ ਕਿ ਸ਼ਾਂਤੀ ਆਵੇ, ਪੰਜਾਬ 'ਚ ਸ਼ਾਂਤੀ ਰਵੇ।
Hansraj ਜੀ, ਸੁਖਬੀਰ ਬਾਦਲ ਕਹਿੰਦੇ ਨੇ ਕਿ ਪੰਜਾਬ 'ਚ ਇਸ ਵਾਰ 4 ਪਾਰਟੀਆਂ ਨੇ, ਲੇਕਿਨ ਜਿਹੜੀ ਅਕਾਲੀ ਦਲ ਹੈ ਉਹੀ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੀ ਹੈ, ਜਿਹੜੀ ਪੰਜਾਬ ਬਾਰੇ ਸੋਚਦੀ ਹੈ।
ਹਾਂਜੀ, ਲੋਕਾਂ 'ਤੇ ਛੱਡ ਦਿਓ, ਲੋਕ ਕੀ ਫਤਵਾ ਦਿੰਦੇ ਨੇ, ਪਤਾ ਲੱਗ ਜਾਣਾ 4 ਤਰੀਕ ਨੂੰ।
ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ ਤੇ ਸਾਰੇ ਧਰਮ ਕਹਿੰਦੇ ਸੀਗੇ ਕਿ ਮੁੱਖ ਮੰਤਰੀ ਸਾਡਾ ਹੈ।
ਹਾਂ, ਨਹੀਂ, ਬਾਦਲ ਸਾਹਿਬ ਵੱਡਿਆਂ ਬਾਰੇ ਉਹ ਅਗਰ ਉਹਨਾਂ ਨੂੰ ਯਾਦ ਰੱਖਦੇ ਨੇ ਤਾਂ ਕੋਈ ਅੱਛੀ ਗੱਲ।
NSA ਬਾਰੇ ਕਹਿੰਦੇ ਨੇ ਸੁਖਬੀਰ ਬਾਦਲ ਕਿ ਗਲਤ ਇਸਤੇਮਾਲ ਕੀਤਾ ਜਾ ਰਿਹਾ NSA ਦਾ ਤੇ ਅਸੀਂ ਉਹਦੇ ਖਿਲਾਫ ਹਾਂ।
ਇਲੈਕਸ਼ਨ ਦੇ ਵਿੱਚ ਜੋ ਕਹਿੰਦੇ ਹੁੰਦੇ ਨਾ, ਉਹ ਵੋਟਾਂ ਪਵਾਉਣ ਲਈ ਕਹਿੰਦੇ ਹੁੰਦੇ ਆ। ਇੱਕ BJP ਆ ਇਕੱਲੀ ਪਾਰਟੀ ਵਿਕਾਸ ਦੇ ਨਾਂ 'ਤੇ ਜੋ ਕਰ ਸਕਦੇ ਆ, ਸੱਚ ਬੋਲ ਕੇ ਵੋਟਾਂ ਮੰਗਦੀ ਆ।
ਇਹ ਵੀ ਕਹਿੰਦੇ ਨੇ ਕਿ ਜਿਹੜੇ ਵੀ ਐਗਰੀਮੈਂਟ ਕੀਤੇ ਸਾਡੀ ਸਰਕਾਰ ਆਏਗੀ ਤਾਂ ਸਾਰੇ ਰੱਦ ਕੀਤੇ ਜਾਣਗੇ, ਚਾਹੇ ਪਾਣੀਆਂ ਦੇ ਹੋਵੇ ਚਾਹੇ ਹੋਰ ਹੋਵੇ।
ਆਹੋ, ਸੌ ਅੱਗੇ ਥੋੜ੍ਹੀ ਦੇਰ ਰਹੀ ਹੈ, ਜਦੋਂ ਦੇ ਆਜ਼ਾਦ ਹੋਇਆ ਤੁਸੀਂ ਮੁਲਕ ਕੀਤਾ, ਭੁੱਖ ਮਰੀ ਦੇ ਸ਼ਿਕਾਰ ਹੋਇਆ, ਕੰਗਾਲੀ 'ਤੇ ਉਤਰਿਆ। ਇਹਨਾਂ ਨੇ ਕੱਖ ਨਹੀਂ ਕਰਨਾ, ਸਿਰਫ BJP ਕਰ ਸਕਦੀ ਹੈ। ਲੋਕੀ ਐਤਕੀ ਸਖਤ ਫੈਸਲਾ ਲੈ ਲੈਣ, ਇੱਕ ਮੌਕਾ BJP ਨੂੰ ਦੇ ਦੇਣ, ਮੋਦੀ ਸਾਹਿਬ ਨੂੰ ਦੇ ਦੇਣ, ਫਿਰ ਦੇਖਿਓ ਪੰਜਾਬ ਦੀ ਨੁਹਾਰ ਬਦਲਦੀ।
ਇਹਨਾਂ ਤੋਂ ਕੱਖ ਨਹੀਂ ਸੌਰਨਾ, ਆਪਣੇ ਮਹਿਲ ਬਣਾਉਣਗੇ, ਢਿੱਡ ਇਹਨਾਂ ਦੇ ਵੱਡੇ ਹੋਈ ਜਾਣੇ, ਬਸ ਫਟ ਜਾਣੇ ਆ ਇੱਕ ਦਿਨ।
ਚੰਨੀ ਸਾਹਿਬ ਤੇ ਵੀ ਇੱਕ ਟਿੱਪਣੀ ਕੀਤੀ ਇਹਨਾਂ ਨੇ, ਕਹਿੰਦੇ ਰੈਪੂਟੇਸ਼ਨ ਬੜੀ ਖਰਾਬ ਹੈ ਉਹਨਾਂ ਦੀ, ਉਹ ਘਰ ਲਿਜਾਣ ਵਾਲਾ ਬੰਦਾ ਨਹੀਂਗਾ।
ਉਹ ਜਾਣੇ ਤੇ ਚੰਨੀ ਸਾਹਿਬ ਜਾਣਨ, ਮੈਨੂੰ ਤਾਂ ਨਹੀਂ ਪਤਾ।
Hansraj ਜੀ, ਕੀ ਲੱਗਦਾ ਵੀ 2027 ਦੇ ਵਿੱਚ ਫਿਰ ਇਹ ਗੱਠਜੋੜ ਹੋਏਗਾ? ਸਿਰਫ ਐਤਕੀ ਕੀਤਾ ਗਿਆ ਹੈਗਾ ਜਿਹੜਾ ਆਮ ਲੋਕਾਂ ਦੀ ਇੱਕ ਆਵਾਜ਼ ਹੈਗੀ ਆ ਵੀ 2027 ਦੇ ਵਿੱਚ ਰਿਜ਼ਲਟ ਲਿਆਉਣਾ ਹੈ।
ਇਹ ਯੁੱਗ ਪਲਟੇਗਾ, ਲਹਿਰ ਚੱਲੇਗੀ, ਬੀਜੇਪੀ ਆਏਗੀ ਪੰਜਾਬ 'ਚ। ਮੋਦੀ ਸਾਹਿਬ ਜੋ ਚਾਹੁੰਦੇ ਆ ਕਿ ਗਰੀਬੀ ਹਟੇ, ਗਰੀਬ ਗੁਲਾਮੀ ਤੋਂ ਨਿਜਾਤ ਪਾਵੇ, ਪੰਜਾਬ ਘੁੱਗ ਵਸੇ, ਕਿਸਾਨ ਉਹਨਾਂ ਨੂੰ ਦੁਆਵਾਂ ਦੇਣਗੇ। ਸਮਾਂ ਹੁੰਦਾ ਨਾ, ਜਦੋਂ ਸਮਾਂ ਚੰਗਾ ਆਉਂਦਾ, ਇੰਡਸਟਰੀਲਿਸਟ ਕਹਿਣਗੇ ਸ਼ੁਕਰ ਹੈ ਮਾਲਕਾ ਪੰਜਾਬ 'ਚ ਫੇਰ ਇੰਡਸਟਰੀ ਆਈ ਆ। ਮੈਂ ਤਾਂ ਕਹਿੰਦਾ ਪੱਲੇਦਾਰਾਂ ਤੋਂ ਲੈ ਕੇ, ਕਿਉਂਕਿ ਮੈਂ ਤਾਂ ਥੱਲਿਓਂ ਉੱਠਿਆ ਨਾ, ਰਾਜ ਮਿਸਤਰੀ, ਮਜ਼ਦੂਰ, ਪੱਲੇਦਾਰ, ਖੇਤ ਮਜ਼ਦੂਰ, ਸਭ ਤੋਂ ਪਹਿਲਾਂ ਉਹਨਾਂ ਦੇ ਕਾਲਜੇ ਠੰਡੇ ਹੋਣ, ਸਫਾਈ ਸੇਵਕਾਂ ਦੇ ਕਾਲਜੇ ਠੰਡੇ ਹੋਣ, ਫਿਰ ਉੱਪਰ ਦਾ ਸੋਚੋ ਉਹਨਾਂ ਨੇ ਏਅਰਪੋਰਟਾਂ ਤੋਂ ਕੀ ਲੈਣਾ।
ਸੁਖਬੀਰ ਬਾਦਲ ਇਹ ਵੀ ਕਹਿੰਦੇ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਪ੍ਰਯਾਸ ਕਰਨਗੇ, ਉਹ ਯਤਨ ਕਰਨਗੇ।
ਯਾਰ ਤੁਸੀਂ ਸੁਖਬੀਰ ਬਾਦਲ ਸਾਹਿਬ ਦਾ ਬੜਾ ਅੱਜ ਨਾਂ ਲੈ ਰਹੇ ਹੋ, ਕੀ ਉੱਥੋਂ ਆਏ ਆ? ਮੇਰੀ ਜੇ ਹੁਣ ਗੈਤ ਫਤਿਹ ਬੁਲਾ ਦਿਓ, ਉੱਥੇ ਗਏ ਤਾਂ ਮੇਰੀ ਫਤਿਹ ਬੁਲਾ ਦਿਓ।
ਉਹਨਾਂ ਦੀ ਸਪੀਚ ਸੁਣ ਕੇ ਆਏ ਆ ਜੀ, ਉਹਨਾਂ ਦੀ ਸਪੀਚ ਸੁਣ ਕੇ ਆਏ ਆ ਜੀ।
ਮੇਰੇ ਲਈ ਰਿਸਪੈਕਟਡ ਨੇ ਸਭ ਲੋਕ, ਮੇਰੇ ਤੋਂ ਸਭ ਚੰਗੇ ਆ। ਪਹਿਲੀ ਗੱਲ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਤੇ ਜਿਸ ਤਰੀਕੇ ਨਾਲ ਹੁਣ ਵਿਰੋਧ ਦੀ ਜਿਹੜੀ ਗੱਲ ਕਰ ਰਹੇ ਸੀ ਆਪਾਂ, ਕੱਲ੍ਹ ਵੀ ਤੁਸੀਂ ਵੀ ਕਿਹਾ ਸੀ ਜਾਂ ਬੇਟੇ ਨੇ ਵੀ ਕਿਹਾ ਸੀ ਵੀ ਸਾਡੇ ਪਰਿਵਾਰ ਦਾ ਇੱਕ ਵਿਰੋਧ ਕੀਤਾ ਜਾ ਰਿਹਾ, ਉਹ ਗੱਲ ਕੁਛ ਜਾਂਚ ਕੀਤੀ ਗਈ ਵੀ ਤੁਹਾਡੇ ਪਰਿਵਾਰ ਦਾ ਹੀ ਕਿਉਂ ਵਿਰੋਧ ਕੀਤਾ ਜਾ ਰਿਹਾ?
ਇਹ ਬੜਾ ਵੱਡਾ ਸਵਾਲ ਆ, ਮੀਡੀਆ ਵੀ ਕਰੇ ਉਹਨਾਂ ਨੂੰ ਕਿ ਇੰਨੇ ਉਮੀਦਵਾਰ ਆ, ਤੁਸੀਂ ਕਿਉਂ ਹੱਥ ਧੋ ਕੇ ਪੇਸ਼ ਪੈ ਗਏ ਗਰੀਬਾਂ ਦੇ ਪਿੱਛੇ? ਤੇ ਮੇਰੇ ਕੋਲ ਕਹਿ ਹੋ ਗਿਆ ਨਾ ਆਉਂਦੇ ਹੀ ਕਿ ਮੈਂ ਗਰੀਬ ਦਾ ਪੁੱਤਰ ਹਾਂ, ਤੇ ਗਰੀਬ ਨੂੰ ਤਾਂ ਸਾਰੇ ਦਬਾਉਂਦੇ ਹੁੰਦੇ ਆ, ਪਰ ਮੈਂ ਖੁਦ ਨਹੀਂ ਹੁਣ ਗਰੀਬ, ਇਹਨੂੰ ਵੀ ਮੈਂ ਕਲੀਅਰ ਕਰਦਾ, ਗਰੀਬ ਦਾ ਪੁੱਤ ਜ਼ਰੂਰ ਹੈ। ਮੈਂ ਸਭ ਤੋਂ ਉੱਠ ਕੇ ਹੋਸ਼ ਸੰਭਾਲ ਕੇ ਗਰੀਬੀ ਦੀ ਲਾਹਨਤ ਨੂੰ ਵਗਾ ਕੇ ਮਾਰਿਆ, ਤੇ ਮੈਂ ਔਰ ਮੇਰੇ ਰਿਸ਼ਤੇਦਾਰ ਸਰਦੇ ਪੁੱਜਦੇ ਆ, ਕੋਈ ਰੌਲਾ ਨਹੀਂ, ਲੇਕਿਨ ਗਰੀਬ ਦਾ ਪੁੱਤ ਆ, ਇਸ ਕਰਕੇ ਗਰੀਬੀ ਪ੍ਰਤੀ ਹਮਦਰਦੀ ਆ, ਫਾਕੇ ਕੱਟੇ ਹੋਏ ਆ। ਇਸ ਕਰਕੇ ਮੈਂ ਚਾਹੁੰਦਾ ਕੋਈ ਭੁੱਖਾ ਨਾ ਸੌਵੇਂ, ਬਿਨਾਂ ਛੱਤ ਤੋਂ ਨਾ ਸੌਵੇਂ, ਤਾਂ ਕਿ ਗੁਰੂ ਰਵਿਦਾਸ ਮਹਾਰਾਜ ਜੀ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਔਰ ਗੁਰੂ ਨਾਨਕ ਸਾਹਿਬ ਸਾਰਿਆਂ ਦਾ ਸੁਪਨਾ ਪੂਰਾ ਹੋਵੇ।
ਇੱਕ ਆਮ ਆਦਮੀ ਪਾਰਟੀ, ਜਦੋਂ ਤੁਸੀਂ 2 ਦਿਨ ਪਹਿਲਾਂ ਇੱਕ ਸਟੇਟਮੈਂਟ ਦਿੱਤੀ ਸੀਗੀ ਵੀ 2 ਤਰੀਕ ਨੂੰ ਦੇਖਾਂਗੇ, ਉਹ ਆਮ ਆਦਮੀ ਪਾਰਟੀ ਵੱਲੋਂ ਵੀ ਉਹਦੀ ਆ ਰਿਹਾ ਰਿਐਕਸ਼ਨ ਆ ਰਿਹਾ ਜੀ।
ਇਲੈਕਸ਼ਨ ਕਮਿਸ਼ਨ
ਸੋ ਕੋਈ ਵੀ ਹੈ, ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ 2 ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ, ਕਾਨੂੰਨ ਦਾ ਸਹਾਰਾ ਲਵਾਂਗੇ। ਔਰ 2 ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ, ਐਦਾਂ ਦਾ ਹੀ ਰਹਿਣਾ।
ਨਹੀਂ, ਫਿਰ ਐਮਪੀ ਤਾਂ ਬਣ ਜਾਣਾ
ਨਹੀਂ, ਐਮਪੀ ਤਾਂ ਹੈਗੇ ਜੇ ਹੈਗਾ ਮੈਂ, ਜਦੋਂ ਨਵੀਂ ਸਰਕਾਰ ਬਣਨ ਤੱਕ ਬਣ ਕੇ ਦੇਖ ਵੀ ਲਿਆ, ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੇ ਬੰਦਾ ਆਪਣੇ ਆਪ ਨੂੰ ਮੋਢਿਆਂ 'ਤੇ ਐਮਪੀ ਨੂੰ ਹੀ ਰੱਖੇ, ਆਖਿਰ ਤਾਂ ਮੈਂ ਇਨਸਾਨ ਹਾਂ, ਆਖਿਰ ਤਾਂ ਚਲੇ ਹੀ ਜਾਣਾ ਆਪਾਂ ਦੁਨੀਆ ਤੋਂ।
ਇਨਸਾਨ।
ਇਹ ਰੁਤਬੇ ਨਹੀਂ ਰਹਿਣੇ, ਕਿਰਦਾਰ ਰਹਿ ਜਾਣਾ, ਕਰੈਕਟਰ ਰਹਿ ਜਾਣਾ, ਕਰੈਕਟਰ ਰਹਿ ਜਾਣਾ ਬਸ।
ਪਤਾ ਨਹੀਂ ਲੱਗਦਾ ਧੂੰਆਂ ਕਹਿੰਦਾ, ਪਤਾ ਨਹੀਂ ਲੱਗਦਾ ਧੂੰਆਂ ਕਹਿੰਦਾ ਜੀ।